ਕੀ ਕਰੇਗਾ ਦੱਸ? ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਆਪਣੀ ਨਵੀਂ ਵੀਡੀਓ ਦੇ ਵਿੱਚ। ਓਏ ਇਹਨੂੰ ਬੰਦ ਕਰ ਭਾਈ। ਹੁਣ ਤਾਂ ਹੀ ਡੈਕ ਬੰਦ ਕਰਨ ਲੱਗਿਆ ਤੇ ਲੱਗਿਆ ਆਪਾਂ ਕਣਕ ਬੀਜਣ ਲੱਗੇ। ਮਾੜੀ ਮਾੜੀ ਅੱਗ ਲਾਈ ਸੀ ਪਹਿਲਾਂ, ਲਾਤੀ ਜੱਗ ਦਾ। ਮਾੜੀ ਮੋਟੀ ਢੇਰੀਆਂ ਖਾਣ ਲੱਗ ਗਏ ਤੇ ਉਧਰ ਤਵੀਆਂ ਮੂਹਰੇ ਤਵੀਆਂ ਮਾਰਤੀਆਂ, ਲੱਗਿਆ ਬੀਜਣ। ਤੇ ਆਪਾਂ ਸੁਪਰ ਸੀਡਰ ਤੇ ਚਲਾ ਕੇ ਦਿਖਾਇਆ ਤੁਹਾਨੂੰ ਪਹਿਲਾਂ ਵੀ ਜੇ ਭਾਈ ਦੀ ਇਹ ਤੇ ਲੱਗ ਰਿਹਾ ਆਪਾਂ ਬੀਜਣ। 30 86 ਵੀ ਬੀਜ ਰਹੇ ਆਪਾਂ, ਤੁਹਾਨੂੰ ਦਿਖਾ ਰਿਹਾ ਸਾਡੇ ਫੋਰਮੈਨ ਸਾਹਿਬ, ਸਭ ਨੂੰ ਲੱਖ ਫੋਰਮੈਨ। ਇੱਧਰ ਜੀਰੀ ਵੀ ਰਹਿੰਦੀ ਆ ਤਾਂ ਆਹ ਦੇਖੋ ਪਈਆ ਵੀ ਸੀ। ਦੇਖੋ ਤੇਲ ਆ ਵੀ ਤਾਂ ਇੱਥੇ ਰਹਿ ਦੂਜੇ ਚ ਕਰ ਰਿਹਾ ਟਰੈਕਟਰ। ਸਫਾਈ ਵਧੀਆ ਵਧੀਆ। ਪਹਿਲੇ ਲੋਕ ਚਲਾ ਕੇ ਦੇਖੀ, ਹੁਣ ਤਾਂ ਫਿਰ ਉਹ ਕੰਮ ਨਹੀਂ ਹੋਣਾ ਨਾ। ਦਿਖਾਉਣਾ ਸੀ ਨਾਲ ਦੀ ਨਾਲ, ਹੁਣ ਤਾਂ ਆਸੇ ਤੇ ਬੀਜ ਆਏ ਆ, ਦਿਖਾਉਣਾ ਸੀ ਨਾਲ ਦੀ ਨਾਲ ਆਪਾਂ।
ਕੇ ਉਹ ਹੱਥ ਨਾ ਆਏ ਕਰਕੇ ਅੱਛਾ ਅੱਛਾ ਸਾਥੀ ਹੁਣ ਚੰਗਾ, ਆਪਾਂ ਨਾ ਤੋੜਨਾ ਡੱਕਾ ਅੱਜ ਤੋਂ ਹੜਤਾਲ ਨੀ, ਦਾੜ੍ਹੀ ਚੋਂ ਝਾਕਣ ਲੱਗ ਪਏ ਵਾਲ ਨੀ, ਦਾੜ੍ਹੀ
ਨਹੀਂ ਹੋਣਾ ਬੰਦਾ। ਹਾਂ ਬਈ, ਓਕੇ ਹੋ ਗਿਆ
ਦਾੜ੍ਹੀ ਚੋਂ ਝਾਕਣ ਲੱਗ
ਤੇ ਜੜ ਦੇ।
ਰੇਬ ਤਾਂ ਭੈਣ ਦਾ ਲੋੜਾ ਜਮੀ।
ਡੈਕ ਤੇ ਜ਼ੋਰ ਨਾਲ ਗਲਤੀ ਹੋਈ, ਹੋਰ ਕੀਤਾ ਬੰਦਾ ਹੈ।
ਔਰ ਆ ਇਹਨਾਂ ਦੇ ਪਿੰਡ ਦੇ ਵੀ ਭੈਣ ਦੇ।
ਬਣ ਗਈ ਵੀਡੀਓ, ਬਣ ਗਈ ਵੀਡੀਓ।
ਹਾਂ ਓਏ, ਬਸ ਇੱਧਰ ਤਾਂ ਨਿਕਲ ਗਿਆ, ਇੱਧਰ
ਦੇਖੋ ਜੀ ਪੋਰ ਬੰਦ।
ਇਹਦੇ ਵਿੱਚ ਉਂਗਲਾਂ ਨਾ ਪਾ।
ਹੋਰ ਡਰਾਈਵਰ ਸਾਹਿਬ ਡੈਕ ਲਾ ਕੇ ਕਿਹੜਾ ਦੇਖਦੀ ਨਹੀਂ ਮੁੜ ਕੇ।
ਉਹੀ ਓਏ ਦੇਖੀ ਦੇਖੀ, ਬਸ ਹੋ ਗਏ ਸਾਫ, ਸਾਫ ਹੋ ਗਏ ਤੇਰੇ ਥੱਲੇ ਤੇ ਸਲਾਮ ਨੂੰ। ਉਹ ਇਹਦੇ ਜਰਤ ਤਾਂ ਭਾਬੀ ਦਾਂਗੇ ਕਹਿੰਦੇ।
ਬੰਦ ਇੱਕ ਕੀ ਕਹਿੰਦਾ ਨਾ,
ਗੱਡੀ
ਛਿੱਟਾ ਦੇ ਦੀ ਕਹਿੰਦਾ ਇੱਕ ਨਾ ਵੱਧ।
ਦੇਖ ਆਉਂਦੀ ਥੱਲੇ ਜਿਉਂਦੇ ਹੋ ਗਿਆ।
ਆਹ ਪੋਰ ਬੰਦ ਲਈ ਫਿਰਦਾ।
ਇਹਦਾ ਡੈਕ ਤੇ ਜ਼ੋਰ ਆਇਆ ਤਾਂ ਡੈਕ ਤੇ ਜ਼ੋਰ ਆ। ਚਲੋ ਓਏ ਚਲੋ, ਪਾਓ ਪੋਰ।
ਮੂੰਹ ਤੇ ਮਾਰ ਮੇਰੇ ਸਾਲੇ ਦੇ।
ਮੈਂ ਕਹਿੰਦਾ ਗਾਰਾ ਜਮੀ।
ਦੇਖ ਲਾ ਫੁੱਫੜਾ ਕੀ ਕਹਿੰਦੇ ਨੇ। ਫੋਰਮੈਨ ਦੀ ਗਲਤੀਆਂ ਆ ਗਈਆਂ। ਪੈਪ ਆ ਗਿਆ ਓਏ। ਫੋਰਮੈਨ ਵਧ ਗਏ। ਹੈਂ? ਉਹ ਕੀ ਕਹਿਣਾ? ਮੁੰਡਾ ਫੋਨ ਤੇ ਲੱਗ ਗਿਆ। ਉਹ ਵੀ ਬੈਠੀ ਘੁੰਮ ਜਾਣਾ। ਐਂ ਬਣਾ ਦਾਂਗੇ ਘੁੰਮ ਕੇ ਵੀਡੀਓ ਤੇ ਆਸ਼ਾ ਆਪਣਾ। ਇਹਦਾ ਮਤਲਬ ਵੀਡੀਓ 'ਚ ਦਿਖਾਈ ਨਹੀਂ ਕਿਸੇ ਤੇ। ਇਹਦਾ ਹੁਣ ਡਰਾ ਕੇ ਡੈਕ ਬੰਦ ਕਰਾਤਾ, ਦਬਕਾ ਪਾਤਾ ਇਹਦੇ। ਕਹਿੰਦੇ ਫੋਰਮੈਨ ਹੀ ਇਕੱਠੇ ਹੋ ਗਏ। ਫੋਰਮੈਨ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਣਾਊਂ ਵੀਡੀਓ ਅੱਜ ਤੇਰੀ। ਬੀ ਦੇਖ ਬੀ, ਸਭ ਚੈੱਕ ਕਰ। ਉਹ ਰੇੜੇ 'ਚ ਪਿਆ ਬੀ ਚੱਕ ਕੇ ਪਾਉਣਾ। ਐ ਫਾਇਦਾ ਹੁੰਦਾ। ਟਾਈਮ ਹੋ ਗਿਆ 3:15, ਹਨਾ? 3:15 ਹੋ ਗਏ। ਤੇ ਚੌੜ ਵਾਲੇ ਗੇੜੇ ਇਹਨਾਂ ਨੇ ਇੰਨੀ ਦਿੱਤੇ ਨੇ, ਬਹਿ ਜਾਂਦੇ ਨੇ ਕਦੇ। ਤੇ ਦਿਖਾਉਂਦੇ ਆ ਆਪਾਂ ਤੁਹਾਨੂੰ ਚੱਲਦਾ, ਸਮਾਪਤੀ ਕਰਾਵਾਂਗੇ। ਕਿੰਨੇ ਟਾਈਮ ਚ ਬੀਜਦਾ ਦੇਖਦੇ ਆਪਾਂ। ਅੜਾ ਦੇ ਨਾਲ।
ਹਲੇ ਤੱਕ ਤਾਂ ਅੱਗ ਲੱਗੀ ਨਹੀਂ ਹਵਾ ਕੰਨ ਨੂੰ, ਦੇਖੋ ਬਾਅਦ ਚ ਥੋੜੀ ਥੋੜੀ ਤਾਂ ਲੱਗ ਰਹੀ ਹੈ, ਆਲੇ ਦੁਆਲੇ ਪਤਾ ਲੱਗਦਾ। ਹੁਣ ਲੱਗ ਰਿਹਾ। ਲਓ ਜੀ, ਸਾਡੇ ਫੋਰਮੈਨ ਜੀ ਦਾ ਧੰਨਵਾਦ ਕਣਕ ਬੀਜਣ ਲਈ। ਹੈ ਜੀ ਫੋਰਮੈਨ ਜੀ, ਇਹ ਜੌਂਡੀਅਰ ਦੇ ਫੋਰਮੈਨ ਨੇ। ਕੰਮ ਸਾਡਾ ਨਿਬੜ ਗਿਆ, ਕਿਹੜਾ ਰਹਿ ਗਿਆ ਸੀ, ਹੋ ਗਏ ਵਿਹਲੇ। ਠੀਕ ਹੈ ਜੀ, ਹੁਣ ਤੁਹਾਨੂੰ ਆਪਾਂ 10 ਫੁੱਟ ਦੇ ਟ੍ਰਾਇਲ ਦਿਖਾਉਣਾ ਹੈ।
ਚੱਲਾਂਗੇ 2 ਕੁ ਦਿਨਾਂ ਨੂੰ।
10 ਦਿਨਾਂ 10 ਫੁੱਟ ਦੇ ਟ੍ਰਾਇਲ ਦਿਖਾਉਣਾ ਹੈ। ਪਹਿਲਾਂ 8 ਦੇ ਦਿਖਾਏ ਸੀ, ਹੁਣ 10 ਤੇ ਨਾ।
2 ਕੁ ਦਿਨ ਕੰਮ ਨੇ।
ਤੇ ਅਸੀਂ ਮਿਲਦੇ ਹਾਂ ਨਵੀਂ ਵੀਡੀਓ 'ਚ 10 ਫੁੱਟ ਤੇ।